ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੋਈ ਹੈ ਤੇ ਲਾਈਵ ਸੰਥਿਆ ਵੀ ਚੱਲ ਰਹੀ ਹੈ। ਰਾਤ ਨੂੰ ਸਵਾ ਅੱਠ ਵਜੇ ਲਾਈਵ ਹੋਈਦਾ ਹੈ। YouTube ਦੇ ਵਿੱਚ ਜਾ ਕੇ ਤੁਸੀਂ ਸਾਰੀ ਸੰਥਿਆ ਵੇਖ ਸਕਦੇ ਹੋ। ਇਹ ਸ਼ਬਦ ਜਿਹੜਾ ਇੱਕ ਸੌ ਪਚਵੰਜਾ ਅੰਗ ਤੇ ਆਉਂਦਾ ਹੈ। ਅੱਜ ਆਪ ਇਸ ਦਾ ਮਹਿੰਗੇ ਉਚਾਰਨ ਤੇ ਵਿਸਰਾਮ ਸਿੱਖਣੇ ਨੇ। ਗੌੜੀ ਚੇਤੀ ਮਹੱਲਾ ਪਹਿਲਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਕਰ ਬਾਰ ਮਨਾ। ਹੁਣ ਧਿਆਨ ਰੱਖਣਾ ਕਿ ਨੰਨੇ ਦੇ ਨਾਲ ਹੀ ਇਹ ਦੋਨੇ ਸ਼ਬਦ ਉਚਾਰਨ ਕਰਨੇ ਨੇ, ਜਨਾ ਮਨਾ। ਜਣਾ ਨਹੀਂ ਕਹਿ ਦੇਣਾ, ਨਾ ਮਨਾ ਕਹਿਣਾ। ਇਹ ਧਿਆਨ ਰੱਖਣਾ ਕਿ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਇਸ ਦਾ ਜਿਹੜਾ ਵਿਸਰਾਮ ਹੈ ਜਨਾ ਤੇ ਰੁਕਣਾ ਆਣ ਕੇ। ਸਤਿਗੁਰ ਜੀ ਬਚਨ ਕਰ ਰਹੇ ਨੇ, ਕਹਿੰਦੇ ਹੇ ਮੇਰੇ ਮਨਾ, ਮੇਰੇ ਵੈਰੀ ਕਾਮ ਆਦਿਕ ਪੰਜ ਹਨ, ਮੈਂ ਇਕੱਲਾ ਹਾਂ, ਮੈਂ ਇਹਨਾਂ ਤੋਂ ਸਾਰਾ ਘਰ ਭਾਵ ਭਲੇ ਗੁਣ ਕਿਵੇਂ ਬਚਾਵਾਂ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਮਾਰਹਿ ਲੂਟਹਿ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ। ਆਗੈ ਦਲਾਵਾਂ ਦੇ ਨਾਲ ਉਚਾਰਨ ਕਰਨਾ, ਆਗੇ ਨਹੀਂ ਕਹਿ ਦੇਣਾ, ਆਗੈ। ਜਿਹੜਾ ਇਸ ਪੰਕਤੀ ਦਾ ਵਿਸਰਾਮ ਹੈ ਸੰਗਤ ਜੀ, ਨੀਤ ਤੇ ਲਾਉਣਾ ਹੈ। ਇਸ ਦਾ ਅਰਥ ਕੀ ਹੈ? ਸਤਿਗੁਰੂ ਜੀ ਕਹਿੰਦੇ ਹੇ ਭਾਈ, ਇਹ ਪੰਜੇ ਮੈਨੂੰ ਨਿੱਤ ਮਾਰਦੇ ਤੇ ਲੁੱਟਦੇ ਰਹਿੰਦੇ ਹਨ। ਕਿਹੜੇ ਪੰਜ ਵਿਕਾਰ? ਜਿਹੜੇ ਆਪਣੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਦੀ ਗੱਲ ਸਤਿਗੁਰੂ ਜੀ ਕਰ ਰਹੇ ਨੇ। ਕਹਿੰਦੇ ਮੈਂ ਕਿਸ ਦੇ ਪਾਸ ਜਾ ਕੇ ਸ਼ਿਕਾਇਤ ਕਰਾਂ ਕਿ ਮੈਨੂੰ ਇਹ ਜਿਹੜੇ ਪੰਜ ਚੋਰ ਨੇ ਮੈਨੂੰ ਲੁੱਟ ਰਹੇ ਨੇ, ਮੈਨੂੰ ਮਾਰ ਰਹੇ ਨੇ। ਅੱਗੇ ਸਤਿਗੁਰੂ ਜੀ ਕਹਿੰਦੇ ਫਿਰ ਕੀ ਕਰਨਾ ਪਵੇਗਾ? ਕਹਿੰਦੇ ਸ੍ਰੀ ਰਾਮ ਨਾਮਾ ਉੱਚਰ ਮਨਾ। ਉੱਚਰ ਜਿਹੜਾ ਪਾਠ ਹੈ ਸੰਗਤ ਜੀ ਕੱਸ ਕੇ ਹੈ, ਊੜੇ ਨੂੰ ਉੱਤੇ ਅਧਕ ਲਾ ਕੇ, ਊੜੇ ਔਂਕੜ ਅਧਕ ਲਾ ਕੇ ਉੱਚਰ, ਉੱਚਰ ਮਨਾ, ਇਸ ਤਰ੍ਹਾਂ ਪੜ੍ਹਨਾ ਹੈ। ਹੇ ਮਨਾ, ਪ੍ਰਮਾਤਮਾ ਦਾ ਨਾਮ ਸਿਮਰਨ ਕਰ। ਕਹਿੰਦੇ ਜੇ ਤੂੰ ਪੰਜਾਂ ਵਿਕਾਰਾਂ ਤੋਂ ਛੁੱਟਣਾ ਚਾਹੁੰਦਾ ਹੈ, ਤੂੰ ਕਹਿੰਦਾ ਕਿ ਮੈਨੂੰ ਪੰਜ ਵਿਕਾਰ ਤੰਗ ਕਰਦੇ ਨੇ, ਮਾਰ ਰਹੇ ਨੇ, ਮੈਨੂੰ ਲੁੱਟ ਰਹੇ ਨੇ, ਫਿਰ ਕਹਿੰਦੇ ਪ੍ਰਮਾਤਮਾ ਦਾ ਨਾਮ ਜਪਣਾ ਕਰ। ਆਗੈ ਜਮ ਦਲ ਬਿਖਮ ਘਣਾ, ਆਗੈ ਦਲਾਵਾਂ ਦੇ ਨਾਲ ਉਚਾਰਨ ਕਰਨਾ, ਜਮ ਦਲ ਬਿਖਮ ਘਣਾ ਰਹਾਉ। ਕਹਿੰਦੇ ਸਾਹਮਣੇ ਧਰਮ ਰਾਜ ਦੀ ਭਾਰੀ ਤਕੜੀ ਫੌਜ ਦਿਸ ਰਹੀ ਹੈ, ਭਾਵ ਮੌਤ ਆਉਣ ਵਾਲੀ ਹੈ। ਤੇ ਸਤਿਗੁਰ ਜੀ ਅੱਗੇ ਬਚਨ ਕਰਦੇ ਨੇ, ਉਸਾਰ ਮੜੋਲੀ ਰਾਖੈ ਦੁਆਰਾ, ਦੁਆਰਾ ਤੇ ਵਿਸਰਾਮ ਹੈ, ਰਾਖੇ ਨਹੀਂ ਪੜ੍ਹਨਾ, ਰਾਖੈ ਪੜ੍ਹਨਾ। ਭੀਤਰ ਬੈਠੀ ਸਾ ਧਨਾ, ਨੰਨੇ ਦੇ ਨਾਲ ਧਨਾ।
ਪਰਮਾਤਮਾ ਨੇ ਇਹ ਸਰੀਰ ਬਣਾ ਕੇ ਇਸ ਦੇ ਕੰਨ, ਨੱਕ ਆਦਿਕ ਦਸ ਦਰਵਾਜ਼ੇ ਬਣਾ ਦਿੱਤੇ। ਉਸ ਦੇ ਹੁਕਮ ਅਨੁਸਾਰ ਇਸ ਸਰੀਰ ਵਿੱਚ ਜਿੰਦ ਇਸਤਰੀ ਕਹਿੰਦੇ ਆ ਟਿਕੀ ਹੈ। ਅੰਮ੍ਰਿਤ ਕੇਲ ਕਰੇ ਨਿਤ ਕਾਮਨ, ਕਾਮਣ ਤੇ ਵਿਸਰਾਮ ਹੈ। ਅਵਰ ਲੁਟੇਨ ਸੋ ਪੰਚ ਜਨਾ। ਹੁਣ ਸੰਗਤ ਜੀ ਕਾਮਣ ਪਾਠ ਜਿਹੜਾ ਇਹ ਕੱਸ ਕੇ ਅਧਕ ਲਾ ਕੇ ਕਾਮਣ ਕਹਿਣਾ ਹੈ। ਲੁਟੇਨ ਇਹ ਵੀ ਪਾਠ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ। ਲੁਟੇਨ ਸੋ ਪੰਚ ਜਨਾ। ਪਰ ਇਹ ਜੀਵ ਇਸਤਰੀ ਆਪਣੇ ਆਪ ਨੂੰ ਅਮਰ ਜਾਣ ਕੇ ਸਦਾ ਦੁਨੀਆ ਵਾਲੇ ਚੋਜ ਤਮਾਸ਼ੇ ਕਰਦੀ ਰਹਿੰਦੀ ਹੈ ਤੇ ਉਹ ਵੈਰੀ ਕਾਮ ਆਦਿਕ ਪੰਜੇ ਜਣੇ ਅੰਦਰੋਂ ਭਲੇ ਗੁਣ ਲੁੱਟਦੇ ਰਹਿੰਦੇ ਹਨ। ਟਾਹੇ ਮੜੋਲੀ ਟਾਹੇ ਮੜੋਲੀ ਲੂਟਿਆ ਦੇਹੁਰਾ ਸਾ ਧਨ ਪਕੜੀ ਏਕ ਜਣਾ। ਇਸ ਪੰਕਤੀ ਦਾ ਸਤਿਗੁਰੂ ਜੀ ਵਿਸਰਾਮ ਦੱਸਦੇ ਨੇ, ਕਹਿੰਦੇ ਜਿਹੜਾ ਵਿਸਰਾਮ ਹੈ ਸੰਗਤ ਜੀ ਦੇਹੁਰਾ ਤੇ ਲਾਉਣਾ ਹੈ। ਤੇ ਇਸ ਦਾ ਜਿਹੜਾ ਉਚਾਰਨ ਹੈ ਆਪ ਜੀ ਨੇ ਸਰਵਣ ਕੀਤਾ, ਟਾਹੇ ਮੜੋਲੀ ਲੂਟਿਆ ਦੇਹੁਰਾ ਸਾ ਧਨ ਪਕੜੀ ਏਕ ਜਣਾ। ਹੁਣ ਕਈ ਥਾਂ ਤੇ ਸੰਗਤ ਜੀ ਇਹ ਪਾਠ ਸਾਧਨ ਵੀ ਆਇਆ ਹੈ, ਸੈਂਚੀਆਂ ਦੇ ਵਿੱਚ ਤੁਸੀਂ ਦਰਸ਼ਨ ਕਰੋਗੇ ਸਾਧਨ ਪਾਠ ਹੁੰਦਾ, ਮਤਲਬ ਇਕੱਠਾ ਹੀ ਲਿਖਿਆ ਹੋਇਆ, ਪਰ ਇਸ ਦਾ ਉਚਾਰਨ ਸਾ ਧਨ ਕਹਿਣਾ ਹੈ, ਵੱਖਰਾ ਵੱਖਰਾ ਪਾਠ ਹੈ। ਸਾ ਧਨ ਪਕੜੀ ਏਕ ਜਣਾ, ਕਿਉਂਕਿ ਇਸ ਦਾ ਅਰਥ ਜਿਹੜਾ ਇਸਤਰੀ ਹੈ। ਸੋ ਆਪਾਂ ਇੱਥੇ ਸਤਿਗੁਰੂ ਜੀ ਨੇ ਅਰਥ ਵੀ ਦੱਸੇ ਨੇ ਪਿੱਛੇ, ਕਹਿੰਦੇ ਜਮ ਦੀ ਫੌਜ ਨੇ ਆਖਰ ਸਰੀਰ ਮੱਠ ਢਾਹ ਕੇ ਮੰਦਰ ਲੁੱਟ ਲਿਆ, ਜੀਵ ਇਸਤਰੀ ਇਕੱਲੀ ਹੀ ਫੜੀ ਗਈ। ਅੱਗੇ ਸਤਿਗੁਰੂ ਜੀ ਬਚਨ ਕਰਦੇ ਨੇ, ਜਮ ਡੰਡਾ ਗਲ ਸੰਗਲ ਪੜਿਆ। ਗਲ ਜਿਹੜਾ ਹੈ ਪੋਲਾ ਪਾਠ ਹੈ, ਗੱਲ ਨਹੀਂ ਕਹਿ ਦੇਣਾ ਗਲ। ਸੰਗਲ ਪੜਿਆ, ਇਹਨੂੰ ਪੜਿਆ ਨਹੀਂ ਕਹਿਣਾ, ਮਤਲਬ ਹਲੰਤ ਲਾ ਕੇ ਉਚਾਰਨ ਨਹੀਂ ਕਰਨਾ, ਕਿਉਂਕਿ ਕਈ ਥਾਵਾਂ ਤੇ ਹਲੰਤ ਲੱਗੇ ਹੁੰਦੇ ਨੇ ਥੱਲੇ, ਉਹ ਸ਼ਬਦ ਭਾਰੇ ਹੁੰਦੇ ਨੇ। ਇਹ ਸ਼ਬਦ ਭਾਰਾ ਨਹੀਂ ਕਰਨਾ, ਪੜਿਆ ਕਹਿਣਾ, ਪੜਿਆ। ਭਾਗ ਗਏ ਸੇ ਪੰਚ ਜਨਾ। ਕਹਿੰਦੇ ਜਮ ਦਾ ਡੰਡਾ ਸਿਰ ਉੱਤੇ ਵੱਜਾ ਤੇ ਜਮ ਦਾ ਸੰਗਲ ਗਲ ਵਿੱਚ ਪਿਆ। ਉਹ ਲੁੱਟਣ ਵਾਲੇ ਪੰਜੇ ਜਣੇ ਭੱਜ ਗਏ, ਸਾਥ ਛੱਡ ਗਏ। ਕਾਮਨ ਲੋੜੈ ਸੋਇਨਾ ਰੂਪਾ, ਲੋੜੈ ਦਲਾਵਾਂ ਦੇ ਨਾਲ ਉਚਾਰਨ ਕਰਨਾ, ਲੋੜੈ ਸੋਇਨਾ ਰੂਪਾ, ਮਿੱਤਰ ਲੁੜੇਨ ਸੋ ਖਾਧਾ ਤਾ। ਹੁਣ ਸੰਗਤ ਜੀ ਇਸ ਪੰਕਤੀ ਦਾ ਧਿਆਨ ਰੱਖਣਾ, ਖਾ ਦਾਤਾ ਨਹੀਂ ਪੜ੍ਹਨਾ, ਕਿ ਖੱਖੇ ਨੂੰ ਕੰਨਾ ਜਿਹੜਾ ਵੱਖਰਾ ਨਹੀਂ ਲਾਉਣਾ, ਖਾ ਦਾਤਾ ਨਹੀਂ ਪੜ੍ਹਨਾ। ਇਸ ਦਾ ਜਿਹੜਾ ਉਚਾਰਨ ਹੈ ਖਾਧਾ ਤਾ, ਜਿਹੜਾ ਤੱਤੇ ਨੂੰ ਕੰਨਾ ਹੈ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਖਾਧਾ ਤਾ। ਇਸ ਦਾ ਅਰਥ ਕੀ ਹੈ? ਕਹਿੰਦੇ ਸਾਰੀ ਉਮਰ ਜਦੋਂ ਤੱਕ ਜੀਵ ਜਿਉਂਦਾ ਰਿਹਾ।
ਵਹੁਟੀ ਸੋਨਾ ਚਾਂਦੀ ਤੇ ਗਹਿਣੇ ਮੰਗਦੀ ਰਹਿੰਦੀ ਹੈ, ਸੰਬੰਧੀ ਮਿੱਤਰ ਖਾਣ ਪੀਣ ਦੇ ਪਦਾਰਥ ਮੰਗਦੇ ਰਹਿੰਦੇ ਸਨ। ਨਾਨਕ ਪਾਪ ਕਰੇ ਤਿਨ ਕਾਰਨ ਜਾਸੀ ਜਮਪੁਰ ਬਾਧਾਤਾ। ਬਧਾਤਾ ਨਹੀਂ ਕਹਿਣਾ, ਬਾਧਾਤਾ, ਤੱਤਾ ਜਿਹੜਾ ਸੰਬੰਧਕ ਲਾਉਣਾ, ਬਾਧਾਤਾ। ਹੇ ਨਾਨਕ, ਇਹਨਾਂ ਦੀ ਹੀ ਖਾਤਰ ਜੀਵ ਪਾਪ ਕਰਦਾ ਰਹਿੰਦਾ ਹੈ। ਆਖਰ ਕੀ ਧੀਆਂ ਪੁੱਤਰਾਂ ਵਾਸਤੇ, ਇਸਤਰੀ ਵਾਸਤੇ ਹੀ ਪਾਪ ਕਰਦਾ ਰਹਿੰਦਾ ਹੈ, ਪਰ ਪਾਪਾਂ ਦੇ ਕਾਰਨ ਬੱਝਾ ਹੋਇਆ ਜਮ ਦੀ ਨਗਰੀ ਵਿੱਚ ਧੱਕਿਆ ਜਾਂਦਾ ਹੈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਵੀ ਸ਼ੁੱਧ ਉਚਾਰਨ ਸਿੱਖਿਆ ਹੈ ਤੇ ਨਾਲ ਅਰਥ ਵੀ ਆਪ ਜੀ ਨੇ ਸਰਵਣ ਕੀਤੇ ਨੇ। ਸੋ YouTube ਦੀ ਪਲੇਲਿਸਟ ਵਿੱਚ ਅਸੀਂ ਫਿਰ ਬੇਨਤੀ ਕਰਦੇ ਹਾਂ, ਸਾਰੀ ਸੰਥਿਆ ਪਈ ਏ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਪੰਜ ਬਾਣੀਆਂ ਸਹਿਸਕ੍ਰਿਤੀ ਭੱਟਾਂ ਦੇ ਸਵਈਏ ਅਤੇ ਵਾਰਾਂ ਦੀ ਸੰਥਿਆ ਵੀ ਕਰਾਈ ਹੋਈ ਹੈ, ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।